ਫਿਰੋਜ਼ਪੁਰ ਵਿੱਚ ਸ਼ਾਇਦ ਹੀ ਕੋਈ ਐਸਾ ਦਿਨ ਜਾਂਦਾ ਹੈ ਜਿਸ ਦਿਨ ਲੁੱਟਾਂ ਖੋਹਾਂ ਵਾਰਦਾਤਾਂ ਨੂੰ ਲੁਟੇਰਿਆਂ ਵੱਲੋਂ ਅੰਜਾਮ ਨਾ ਦਿੱਤਾ ਹੋਵੇ, ਪਰ ਇਸ ਵਾਰ ਪੁਲਿਸ ਨੂੰ ਸਮਾਂ ਰਹਿੰਦਿਆਂ ਹੀ ਲੁਟੇਰਿਆਂ ਬਾਰੇ ਜਾਣਕਾਰੀ ਮਿਲੀ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਫਿਰੋਜ਼ਪੁਰ ਪੁਲਿਸ ਵੱਲੋਂ ਕਾਪਾ ਗੈਂਗ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਪੀਡੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਰਣਧੀਰ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਮੁਖਬਰ ਤੋਂ ਸੂਚਨਾ ਮਿਲੀ ਸੀ ਕਿ ਕਾਪਾ ਗੈਂਗ ਦੇ ਕੁਝ ਮੈਂਬਰ ਪੈਟਰੋਲ ਪੰਪ ਦੀ ਲੁੱਟ ਕਰਨ ਦੀ ਸਾਜ਼ਿਸ਼ ਵਿੱਚ ਨੇ, ਜਿਸ ਤੇ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਅਤੇ ਪੁਲਿਸ ਵੱਲੋਂ ਛਾਪੇਮਾਰੀ ਕਰਕੇ ਉਕਤ ਗੈਂਗ ਦੇ ਮੈਂਬਰਾਂ ਨੂੰ ਤੇਜ਼ ਧਾਰ ਹਥਿਆਰਾਂ ਨਾਲ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਪਾਸੋਂ ਨੌਂ ਮੋਟਰਸਾਈਕਲ ਅਤੇ ਛੇ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਨੇ, ਜੋ ਕਿ ਲੁੱਟਾਂ ਖੋਹਾਂ ਕਰਕੇ ਇਹਨਾਂ ਵੱਲੋਂ ਇਕੱਠੇ ਕੀਤੇ ਗਏ ਸੀ।
ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਟੀਮ ਨੂੰ ਇੱਕ ਜਿਹੜੀ ਹੈਗੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਜਿਹੜਾ ਕਾਪਾ ਗੈਂਗ ਹੈਗਾ, ਉਹਨੂੰ ਫੜਿਆ ਗਿਆ ਹੈ। ਇਹਨੂੰ ਜਿਹੜਾ ਹੈਗਾ ਪਿੰਡ ਵੈਰਾਮ ਸਿੰਘ ਵਾਲਾ ਮਮਦੋਟ ਦੇ ਏਰੀਆ ਵਿੱਚ ਫੜਿਆ ਗਿਆ ਸੀ। ਉੱਥੇ ਬਹਿ ਕੇ ਪਲੈਨਿੰਗ ਕਰ ਰਹੇ ਸੀ ਲੁੱਟਾਂ ਖੋਹਾਂ ਦੀਆਂ, ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਇਹਨਾਂ ਦੀ ਸਾਜ਼ਿਸ਼ ਸੀ। ਜਦ ਇਹਨੂੰ ਫੜਿਆ ਗਿਆ, ਟੋਟਲ ਪੰਜ ਜਣੇ ਸੀ ਤੇ ਬਰਾਮਦਗੀ ਜਿਹੜੀ ਹੈਗੀ ਦੋ ਕਾਪੇ, ਦੋ ਬੇਸ ਬੈਟ, ਇੱਕ ਕਿਰਚ ਜਿਹੜਾ ਸਿਲਵਰ ਕਲਰ ਦਾ ਹੈਗਾ, ਨੌ ਮੋਟਰਸਾਈਕਲ ਤੇ ਸੱਤ ਮੋਬਾਈਲ ਫੋਨ ਦੀ ਬਰਾਮਦਗੀ ਹੋਈ। ਇਹਨਾਂ ਦਾ ਜਿਹੜਾ ਪਰਚਾ ਹੈਗਾ ਛਿਹੱਤਰ ਬਟਾ ਚੌਵੀ, ਚੌਵੀ ਅੱਠ ਚੌਵੀ ਦਾ, ਜਿਹੜੀ ਬੀਐਨਐਸ ਦੀ ਧਾਰਾ ਹੈਗੀ ਤਿੰਨ ਸੌ ਦਸ ਚਾਰ ਤੇ ਤਿੰਨ ਸੌ ਦਸ ਪੰਜ ਵਿੱਚ ਦਰਜ ਕੀਤਾ ਗਿਆ ਹੈ।
ਤੇ ਪਹਿਲੇ ਵੀ ਸਰ ਇਹ ਕੋਈ ਵਾਰਦਾਤ को ਅੰਜਾਮ ਦੇ ਦਿੱਤਾ?
ਹਾਂਜੀ ਹਾਂਜੀ ਜਿਹੜਾ ਇਸ ਵਿੱਚ ਜਿਹੜਾ ਸੰਦੀਪ ਫੜਿਆ ਗਿਆ ਹੈ, ਸੰਦੀਪ ਸਿੰਘ ਉਰਫ ਡੀਪੀ ਪੁੱਤਰ ਬਲਦੇਵ, ਜਿਹੜਾ ਨੌਰੰਗਕੇ ਲੇਲੀ ਥਾਣਾ ਸਦਰ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਵੀ ਅੱਠ ਚੋਰੀ ਤੇ ਖੋਹ ਦੇ ਪਰਚੇ ਹੈਗੇ। ਇਹ ਉਹਦਾ ਜਿਹੜਾ ਗੈਂਗ ਹੈਗਾ ਕਾਪਾ ਗੈਂਗ, ਉਹਦਾ ਇਹ ਮੇਨ ਲੀਡਰ ਆਇਆ ਸੀ। ਉਹ ਤੋਂ ਬਾਅਦ ਜਿਹੜਾ ਸਮਰਪ੍ਰੀਤ ਹੈਗਾ, ਜਿਹੜਾ ਕੈਂਟ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਦੋ ਪਰਚੇ ਸੀ ਤੇ ਜਿਹੜਾ ਦੋਸ਼ੀ ਕਰਨ ਹੈ, ਉਸ ਤੇ ਵੀ ਪਹਿਲਾਂ ਇੱਕ ਪਰਚਾ ਸੀ।
ਇਹ ਜ਼ਮਾਨਤ ਹੋਣ ਤੋਂ ਬਾਹਰ ਆਏ ਨੇ ਜਾਂ ਬਰੀ ਨੇ ਪਹਿਲੇ ਜਿਹੜੇ ਸਾਰੇ?
ਇਹ ਅਸੀਂ ਇਹਨਾਂ ਦਾ ਪੜਤਾਲ ਰਿਕਾਰਡ ਕਰ ਰਹੇ ਹਾਂ। ਮੋਸਟਲੀ ਜਿਹੜਾ ਹੈਗਾ ਜ਼ਮਾਨਤ ਤੇ ਹੀ ਬਾਹਰ ਆਇਆ ਜੀ।